ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ।
ਲੜਨਗੇ ਤਾਂ
ਇੱਥੇ ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋ ਰਹੇ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ ਐਸਐਚਓ ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ। ਸ਼੍ਰੀਮਾਨ ਜੀ, ਆਹ ਮੇਰੀ ਪੱਗ ਲਾਹੀ ਆ, ਆਹ ਸ਼ਖਸ ਨੇ ਤੇ ਆਹ ਸ਼੍ਰੀਮਾਨ ਜੀ ਨੇ। ਆਹ ਵੇਖੋ, ਆਹ ਕੈਮਰੇ ਲੱਗੇ ਆ ਜੀ, ਆਹ ਵੇਖੋ, ਦੇਖੋ ਰਪਟਾਂ। ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ।
ਮੈਂ ਕੀ ਵਰਦੀ ਪਾੜੀ, ਕੀ ਦੱਸੋ?
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ, ਗੱਡੀ 'ਚ ਪਾਓ ਤੇ ਇਹਦਾ ਮੁਲਾਹਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ, ਜੇ ਮੈਂ ਸ਼ਰਾਬ ਪੀਤੀ। ਲਾਗੇ ਖਲੋ ਕੇ ਆਪਣੇ ਉਹ ਡਾਕਟਰ ਸਾਹਿਬ ਨੂੰ ਕਿਹਾ, ਨਹੀਂ ਤੂੰ 100% ਮਿਲੀਅਨ ਲਿਖ।
ਅੱਛਾ।
ਉਹਨੇ ਨਾਰਮਲ ਲਿਖਿਆ ਨਾ, ਮੈਂ ਕਿਉਂ ਲਿਖਾਂ, ਇਹਨੇ ਸ਼ਰਾਬ ਤੇ ਪੀਤੀ ਨਹੀਂ। ਆ ਸ਼੍ਰੀਮਾਨ ਜੀ ਬੈਠੇ ਨੇ, ਆ ਸਤਿੰਦਰ ਜੀ ਤੇ ਆ ਪੰਜਾਬ ਸਿੰਘ, ਇਹਨਾਂ ਮੇਰੀ ਪੱਗ ਲਾਹੀ ਆ ਜੀ। ਆਹ ਵੇਖੋ ਸਰ, ਆਹ ਵੇਖੋ ਜਨਾਬ। ਮੇਰਾ ਕੱਪ ਨਹੀਂ ਤੋੜਿਆ, ਨਾਲ ਮੇਰਾ ਕੁੱਟਿਆ ਜਰਮਨਜੀਤ ਸਿੰਘ, ਇਹ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ, ਨਾਲ ਪ੍ਰਾਈਵੇਟ ਇੱਕ ਬਿੱਲਾ ਵਾ, ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਗੱਲ
ਇੱਥੇ ਆ ਸਰਦਾਰ ਹਰਿੰਦਰ ਸਿੰਘ, ਨਾਲ ਗਨਮੈਨ ਇੱਕ ਆਪਣੇ ਜਰਮਨਜੀਤ ਸਿੰਘ ਤੇ ਨਾਲ ਪ੍ਰਾਈਵੇਟ ਤਿੰਨ ਚਾਰ ਨੇ ਗਨਮੈਨ ਰੱਖੇ ਆ ਜੀ।
ਜੀ।
ਜਿਹੜੇ ਤੇ ਇੱਥੇ ਮੈਨੂੰ ਚੁੱਕ ਕੇ ਇਹਨਾਂ ਇੱਥੇ ਮਾਰਿਆ ਤੇ ਨਾਲੇ ਝੂਠਾ ਮੇਰਾ ਮੈਡੀਕਲ ਕਰਾ ਕੇ ਲਿਆਂਦਾ ਪਿਆ ਇਹਨਾਂ ਸ਼ਰਾਬ।
ਅੱਛਾ, ਤੇ ਵਰਦੀ ਵੁਰਦੀ ਵੀ ਤੁਹਾਡੀ ਪਾੜੀ ਹੈ?
ਹੁਣ ਸਾਡੀ ਸੈਟੀਸਫਾਈ ਹੋ ਗਈ ਹੈ ਜੀ।
ਆਪਣਾ ਨਾਮ ਦੱਸ ਕੇ ਪੂਰੀ ਗੱਲਬਾਤ ਹੋਈ।
ਮੈਂ ASI Gurnam Singh, 3699 Amritsar ਸਦਰ, ਜਿੱਥੇ ਆਪਾਂ ਖਲੋਤੇ ਹਾਂ।
ਸਦਰ
ਗੱਲ ਕੀ ਹੋਈ ਸੀ, ਥੋੜਾ ਡਿਟੇਲ ਚ ਦੱਸ ਦਿਓ ਕਿ ਕੀ ਗੱਲ ਹੋਈ ਸੀ।
ਕਾਰਨ ਕੀ ਹੋਇਆ ਸੀ, ਲੜਾਈ ਕਿਉਂ ਹੋਈ?
ਹੋਇਆ ਸੀ ਜਿਹੜਾ
ਲੜਾਈ ਕੁਛ ਨਹੀਂ ਸਰ, ਉਹ ਕਹਿੰਦੇ ਵੀ ਡਿਊਟੀ ਜਾ ਇੱਥੇ, ਤੇ ਪਹਿਲਾਂ ਮੈਂ ਡਿਊਟੀ ਅਫਸਰ ਹਾਂ।
ਹਾਂਜੀ।
ਤੇ ਮੈਨੂੰ ਕਹਿੰਦੇ ਵੀ ਤੂੰ ਡਿਊਟੀ ਜਾ, ਇੱਥੇ ਨਾਕੇ ਤੇ ਜਾ।
ਜੀ।
ਤੇ ਨਾਲ ਮੇਰੀ ਰਵਾਨਗੀ ਕੀਤੀ ਸੀ ਗਸ਼ਤ ਦੀ, ਨਾਲ ਕਹਿੰਦੇ ਨਾਕੇ ਦੀ ਕਰਨੀ ਆ, ਤੇ ਨਾਲ ਮੈਨੂੰ ਫਸਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ।
ਕਿਸ ਵਜ੍ਹਾ ਕਰ?
ਪਤਾ ਨਹੀਂ ਹੁਣ ਕਿਹੜੀ ਰੰਜਿਸ਼ ਸੀ ਉਹਨਾਂ ਦੀ।
ਪੱਗ ਉਤਾਰੀ ਗਈ ਕਿ
ਕੀ ਗੱਲ ਹੋਈ?
ਵਰਦੀ ਪਾੜੀ ਗਈ ਤੁਹਾਡੀ ਜਾਂ?
ਹਾਂਜੀ ਹਾਂਜੀ, ਵਰਦੀ ਆ ਤੇ ਬਟਨ ਬੁਟਨ ਤੋੜਿਆ ਮੇਰਾ।
ਕਿਸ ਦਿਨ ਦੀ ਘਟਨਾ ਹੈ?
ਇਹ ਕਿਸ ਦਿਨ ਦੀ ਘਟਨਾ ਹੈ?
ਇਹ ਕੱਲ ਰਾਤ 10, 10:30।
ਕੋਈ ਸੀਸੀਟੀਵੀ ਕੋਈ ਸੀਸੀਟੀਵੀ ਵੀਡੀਓ ਆਈ ਸਾਹਮਣੇ?
ਉਹ ਸਾਰੇ ਸੀਸੀਟੀਵੀ ਕੈਮਰੇ ਲੱਗੇ ਆ, ਪਤਾ ਲੱਗ
ਕੋਈ ਸੀਨੀਅਰ ਅਧਿਕਾਰੀਆਂ ਦੇ ਧਿਆਨ 'ਚ ਲਿਆਂਦਾ ਤੁਸੀਂ ਇਹ ਗੱਲ ਸਾਰੀ ਪਹਿਲਾਂ?
ਹਾਂਜੀ ਹਾਂਜੀ ਹਾਂਜੀ।
ਤੇ ਅੱਜ ਤੁਸੀਂ ਜਿਹੜਾ ਇਕੱਠ ਕੀਤਾ ਵਾ, ਇਹ ਤੁਹਾਡੇ ਹੱਕ ਦੇ ਵਿੱਚ ਆਏ ਨੇ, ਕੀ ਕਹਿੰਦੇ ਨੇ?
ਨਹੀਂ, ਮੈਂ ਤਾਂ ਡਿਊਟੀ ਕਹੀ ਹੈ ਕਿ ਡਿਊਟੀ ਤੋਂ ਗੱਲਬਾਤ
ਡਿਊਟੀ ਗਈ ਆ, ਉਹਨਾਂ ਦਾ ਕਹਿਣਾ ਕਿ
ਤੁਸੀਂ ਵੱਡੇ ਅਫਸਰਾਂ ਕੋਲ ਜਾ ਸਕਦੇ, ਸ਼ਿਕਾਇਤ ਕਰ ਸਕਦੇ ਜੇ ਕੁਛ ਇਸ ਤਰ੍ਹਾਂ ਦੀ ਗੱਲ ਹੈ।
ਤੁਹਾਡੇ ਵੱਲੋਂ ਕੋਈ ਸ਼ਿਕਾਇਤ ਕੀਤੀ ਗਈ?
ਆਪਣੇ ਸੀਨੀਅਰ ਅਧਿਕਾਰੀਆਂ ਨੂੰ?
ਜੀ ਜੀ।
ਪਰ ਉਹਨਾਂ ਦਾ ਕਿਹਾ ਗਿਆ ਕਿ ਅਸੀਂ ਡਿਊਟੀ ਲਾਉਣ ਦੀ ਗੱਲ ਹੋਈ ਸੀਗੀ।
ਕਿਹਾ ਗਿਆ?
ਇੱਕ ਜਿਹੜੀ ਵੀਡੀਓ ਵਾਇਰਲ ਹੋ ਰਹੀ ਪੱਗ ਵਾਲੀ, ਉਹ ਕੀ ਹੈਗੀ ਸਹੀ?
ਵਰਦੀ ਪਾੜਨ ਜਿਹੜੀ ਵਰਦੀ ਪਾੜੀ
ਦੱਸ ਦਿਓ ਕਿ ਤੁਸੀਂ ਜਿਹੜੀ ਕਿ ਪੱਗ ਉਤਾਰੀ ਗਈ ਮੇਰੀ, ਕੀ ਗੱਲਬਾਤ ਹੈਗੀ ਹੈ ਜੀ?
ਕੀ ਉਹ ਐਸਐਚਓ ਸਾਹਿਬ ਵੱਲੋਂ ਉਤਾਰੀ ਗਈ?
ਖੁੱਲ ਕੇ ਦੱਸੋ, ਖੁੱਲ ਕੇ
ਖੁੱਲ ਕੇ ਦੱਸੋ ਜੀ।
ਖੜੇ ਅਸੀਂ ਤੇਰੇ ਨਾਲ। ਹਾਂਜੀ, ਗੱਲ ਕਰੋ ਗੱਲ।
ਕਿਹਨਾਂ ਵੱਲੋਂ ਉਤਾਰੀ ਗਈ ਹੈ?
ਦੱਸੋ।
ਦੱਸੋ ਦੱਸੋ ਭਾਜੀ।
ਭਾਜੀ, ਇੱਕ ਤੇ ਤੁਸੀਂ ਸਾਰੇ ਖੁੱਲਾ ਸੱਦਾ ਦਿੱਤਾ ਹੈ।
ਹੁਣ ਤੁਸੀਂ ਬਾਹਰ ਕਹਿਣ ਦੇ ਗੁਰਨਾਮ ਜੀ।
ਸਾਰਿਆਂ ਨੂੰ, ਹੁਣ ਤੁਸੀਂ ਬੋਲਦੇ ਵੀ ਨਹੀਂ ਪਏ।
ਐਸਐਚਓ ਨਾਲ ਗੱਲ ਕਰ ਰਹੇ ਮੈਂ ਤਾਂ ਡਿਊਟੀ ਉਹ ਕਹਿੰਦੇ ਕਿ ਮੈਂ ਤਾਂ ਡਿਊਟੀ ਦਾ ਕਿਹਾ ਇਹਨਾਂ ਨੂੰ।
ਖੜੇ ਆ ਤੇ ਨਾਲ ਖੜੇ ਆ। ਗੁਰਨਾਮ ਜੀ, ਤੁਸੀਂ ਕਿਹਾ ਕਿ ਮੇਰੇ ਕੱਪੜੇ ਪਾੜੇ ਗਏ, ਵਰਦੀ ਪਾੜੀ ਗਈ, ਮੈਨੂੰ ਨਜਾਇਜ਼ ਤੰਗ ਕੀਤਾ ਜਾ ਰਿਹਾ।
ਪੱਗ ਡਿਊਟੀ ਦਾ ਕਿਹਾ ਇਹਨਾਂ ਨੂੰ।
ਹਾਂ।
ਦੱਸੋ ਭਾਜੀ।
ਕੀ ਸੱਚਾਈ ਕੀ ਹੈਗੀ, ਉਹ ਸਾਰੇ ਦੱਸੋ।
ਦੱਸੋ ਤੁਸੀਂ।
ਆਏ ਨੇ, ਬਹੁਤ ਵਾਰ ਆਏ ਨੇ। ਐਸਐਚਓ ਸਾਹਿਬ ਨੇ ਕਹਿੰਦਾ ਮੈਂ ਤਾਂ ਡਿਊਟੀ ਦਾ ਇਹਨਾਂ ਨੂੰ ਕਿਹਾ ਸੀ ਕਿ ਡਿਊਟੀ ਇੱਥੇ ਕਰਨੀ ਹੈ।
ਡਿਊਟੀ ਹੁਣ ਕੁੱਟ ਕੇ ਥੋੜਾ ਕੀਤੀ ਜਾਂਦੀ ਜੀ।
ਮੈਂ ਕੀ ਵਰਦੀ ਪਾੜੀ, ਕੀ ਦੱਸੋ ਤੁਸੀਂ।
ਡਿਊਟੀ ਕੁੱਟੋ, ਇਹਨੂੰ ਕੁੱਟੋ, ਫਿਰ ਮਾਰੋ ਗੱਡੀ 'ਚ ਪਾਓ ਤੇ ਇਹਦਾ ਮੁਲਾਜ਼ਾ ਕਰੋ।
ਹਾਂ।
ਮੈਂ ਉਹਨਾਂ ਆਪਣੇ ਪੁੱਤਾਂ ਦੀ ਪੁੱਤ ਮੇਰਾ ਖਲੋਤਾ ਜੇ ਸਹੁੰ ਖਾਨਾ, ਜੇ ਮੈਂ ਸ਼ਰਾਬ ਪੀਤੀ, ਲਾਗੇ ਖਲੋ ਕੇ ਆਪਣੇ ਉਹ ਡਾਕਟਰ ਸਾਹਿਬ ਨੂੰ ਕਿਹਾ ਨਹੀਂ ਤੂੰ 100% ਮਿਲੀਅਨ ਲਿਖ।
ਅੱਛਾ।
ਉਹਨੇ ਨਾਰਮਲ ਲਿਖਿਆ ਨਾ, ਮੈਂ ਕਿਉਂ ਲਿਖਾਂ, ਇਹਨੇ ਸ਼ਰਾਬ ਤੇ ਪੀਤੀ ਨਹੀਂ।
ਡਾਕਟਰ ਨੇ ਇਹ ਗੱਲ ਕਹੀ।
ਡਾਕਟਰ ਨੇ ਕਹੀ।
ਜੀ। ਅੱਛਾ, ਤੇ ਪੱਗ ਵੀ ਉਤਾਰੀ ਗਈ।
ਆਹ ਵੇਖੋ, ਮੇਰਾ ਬਟਨ ਹੀ ਤੋੜਿਆ, ਗਲ ਮੇਰਾ ਘੁੱਟਿਆ ਜਰਮਨਜੀਤ ਸਿੰਘ ਇਹ ਜਿਹੜਾ ਜਿਹੜਾ ਇਹਨਾਂ ਦੇ ਨਾਲ ਹੌਲਦਾਰ ਗਨਮੈਨ ਨਾਲ ਪ੍ਰਾਈਵੇਟ ਬਿੱਲਾ ਬਿੱਲਾ ਵਾ, ਉਹਨਾਂ ਨੇ ਕੁੱਟਿਆ ਮੈਨੂੰ, ਧੱਕੇ ਨਾਲ ਚੁੱਕ ਕੇ ਗੱਡੀ 'ਚ ਸੁੱਟਿਆ।
ਕਿੰਨੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕੀਤੀ ਗਈ? ਤੇ ਗੱਲ ਇਹ ਡਿਊਟੀ ਤੋਂ ਗੱਲ ਹੋਈ ਤੇ ਜਾਂ ਗੱਲ ਕੋਈ ਹੋਰ?
ਡਿਊਟੀ ਤੋਂ ਮੈਂ ਬੇਨਤੀ ਕੀਤੀ, ਮੈਂ ਕਿਹਾ ਸਰ ਮੈਂ ਜਿਹੜੀ ਤੈਨੂੰ ਤਿੰਨ ਜਗ੍ਹਾ ਤੇ ਮੈਨੂੰ ਡਿਊਟੀਆਂ ਲਾਉਣ ਦੇ ਜੇ, ਇੱਕ ਪਹਿਲੋਂ ਮੈਨੂੰ ਤੁਸੀਂ ਮੈਨੂੰ ਡਿਊਟੀ ਅਫਸਰ ਲਾਇਆ, ਹੁਣ ਤੁਸੀਂ ਮੈਨੂੰ ਕਹਿੰਦੇ ਹੋ ਇਹਦੇ ਨਾਕੇ ਤੇ ਜਾ, ਤੀਜਾ ਮੈਨੂੰ ਤੁਸੀਂ ਮੇਰੀ ਰਵਾਨਗੀ ਕੀਤੀ ਆ ਗਸ਼ਤ ਦੀ। ਮੈਂ ਤਿੰਨ ਜਗ੍ਹਾ ਤੇ, ਮੈਂ ਤਿੰਨ ਬੰਦਾ ਥੋੜਾ, ਇੱਕੋ ਹੀ ਬੰਦਾ ਇੱਕ ਜਗ੍ਹਾ ਤੇ ਜਾਏਗਾ ਜੀ।
ਪ੍ਰੈਸ਼ਰ ਪਾਇਆ ਜਾ ਰਿਹਾ।
ਪ੍ਰੈਸ਼ਰ ਪਾ ਕੇ ਮੈਨੂੰ ਕੁੱਟਿਆ ਜਾ ਰਿਹਾ।
ਪਰ ਗੁਰਨਾਮ ਜੀ, ਵੱਡੀ ਗੱਲ ਹੈ ਕਿ ਦੋ ਵਰਦੀਆਂ ਵਾਲੇ ਆਪਸ ਵਿੱਚ ਬਹਿਸਣਗੇ, ਲੜਨਗੇ ਤਾਂ ਫਿਰ ਲੋਕਾਂ ਤੇ ਇਫੈਕਟ ਪਏਗਾ।
ਥਾਣੇ ਦੇ ਵਿੱਚ ਗੁੰਡਾਗਰਦੀ ਹੋ ਰਹੀ ਹੈ ਜੀ, ਗੁੰਡਾਗਰਦੀ। ਇੱਥੇ ਪ੍ਰਾਈਵੇਟ ਨਾਲ ਗਨਮੈਨ ਹੈ, ਇੱਕ ਬਿੱਲਾ ਵਾ, ਇੱਕ ਬਿੱਲਾ, ਦੋ ਤਿੰਨ ਜਣੇ ਹੋ ਰਹੇ, ਨਾਮ ਤਾਂ ਨਹੀਂ ਮੈਨੂੰ ਪਤਾ ਉਹਨਾਂ ਦਾ।
ਇਹ ਐਸਐਚਓ ਸਾਹਿਬ ਦੇ ਨਾਲ ਹੁੰਦੇ?
ਨਾਲ ਪੱਕੇ ਚੱਕੇ ਪੱਕੇ ਚੱਲਦੇ ਜੀ।
ਹੁਣ ਕੀ ਮੰਗ ਕੀ ਕਰਦੇ ਹੋ ਸੀਨੀਅਰ?
ਹੁਣ ਤੇ ਕੀ ਮੰਗ ਕਰਦੇ?
ਹੁਣ ਮੈਂ ਵੀ ਇਨਸਾਫ ਮੰਗਦਾ ਜਿਹੜਾ ਮੈਨੂੰ ਕੁੱਟਿਆ ਗਿਆ।
ਤਾਂ ਦੇਖੋ, ਇੱਕ ਪੁਲਿਸ ਵਾਲਾ ਖੁਦ ਇਨਸਾਫ ਮੰਗਦਾ ਪਿਆ।
ਪੁਲਿਸ ਨੂੰ ਕੁੱਟਦੀ ਦਿਖਾਈ ਦੇ ਰਹੀ ਆ, ਕਿੰਨੀ ਕੁ ਮਾੜੀ ਗੱਲ ਹੈ, ਕਿਉਂਕਿ ਅਕਸਰ ਲੋਕ ਜੋ ਆਪਣਾ ਮਸਲਾ
ਜੇ ਮੈਨੂੰ ਇੱਥੇ ਕੁੱਟਿਆ ਜਾ ਰਿਹਾ ਤੇ ਦੂਜੇ ਦਾ ਕੀ ਇਫੈਕਟ ਪਏਗਾ ਆਮ ਬੰਦੇ ਦਾ?
ਲੋਕਾਂ ਦੇ ਆਖਰ ਗੁਰਨਾਮ ਜੀ, ਵਜ੍ਹਾ ਕੀ ਸੀ, ਥੋੜਾ ਦੱਸੋਗੇ ਥੋੜਾ?
ਵਜ੍ਹਾ ਸਰ ਕੁਛ ਵੀ ਨਹੀਂ, ਮੈਂ ਇਹੋ ਬੇਨਤੀ ਕਰਨ ਡਿਆ ਵੀ ਮੈਂ ਕਿਹਾ ਮੈਂ ਜਿਹੜੀ ਡਿਊਟੀ ਵੀ ਇੱਕ ਜਗ੍ਹਾ ਤੇ ਜਾਊਂਗਾ, ਜਿੱਥੇ ਮਰਜ਼ੀ ਮੈਨੂੰ ਲਾ ਦਿਓ, ਜਾਂ ਤੇ ਮੈਨੂੰ ਲਾ ਦਿਓ ਆਪਣੇ ਉੱਥੇ ਇਹਦੇ ਤੇ ਲਾ ਦਿਓ, ਆਪਣੇ ਨਾਕੇ ਤੇ ਲਾ ਦਿਓ, ਤੇ ਜਾਂ ਮੈਨੂੰ ਮੇਰਾ ਡਿਊਟੀ ਅਫਸਰ ਤੋਂ ਲਾ ਦਿਓ। ਮੈਂ ਇੱਕ ਡਿਊਟੀ ਅਫਸਰ ਕਰੂੰਗਾ ਜਾਂ ਦੂਜੀ ਕਰੂੰ, ਬਸ।
ਰਾਤ ਦੀ ਡਿਊਟੀ ਕਿ ਦਿਨ ਦੀ ਡਿਊਟੀ ਸੀ?
ਹਾਂਜੀ, ਦਿਨ
ਰਾਤ ਦੀ।
ਪੱਗ ਕਿਹਦੇ ਵੱਲੋਂ ਲਾਈ ਗਈ ਸੀ ਤੁਹਾਡੀ?
ਰਾਤ ਡਿਊਟੀ ਸੀ ਨਾ।
ਪੱਗ ਕਿਹਦੇ ਵੱਲੋਂ ਲਾਈ ਗਈ
ਵਰਦੀ ਕਿਹਦੇ ਵੱਲ ਪਾੜੀ ਗਈ? ਵਰਦੀ ਵਰਦੀ ਕਿਹਦੇ ਵੱਲ ਪਾੜੀ ਗਈ?
ਪੱਗ ਨਹੀਂ ਲਾਈ ਕਿਸੇ ਨੇ। ਹਾਂਜੀ।
ਵਰਦੀ।
ਵਰਦੀ ਤੇ ਇਹਨਾਂ ਖਿੱਚ ਖਿੱਚ ਸਾਰਿਆਂ ਦੇ ਵਿੱਚ ਗਨਮੈਨ ਹੀ ਜਰਮਨਜੀਤ, ਜਿਹਨੇ ਮੇਰੇ ਤੋਂ ਫੜ ਕੇ ਆਹ ਬਟਨ ਟੁੱਟਾ ਵੇਖੋ, ਤੇ ਨਾਲ ਮੇਰਾ ਗਲ ਘੁੱਟਿਆ ਇੱਥੋਂ ਬੜੇ ਜ਼ੋਰ ਨਾਲ, ਤੇ ਨਾਲ ਬਿੱਲਾ ਜਿਹੜਾ ਨਾਲ ਸੀ ਨਾ ਪ੍ਰਾਈਵੇਟ ਮੁੰਡਾ, ਉਹਨੇ ਉਹਦੇ ਲੱਤ ਮਾਰੀ, ਜਾਂਦਾ ਭੈਣ ਦਾ ਮਾਰਨਾ, ਘੁਗੜੂ ਵੱਜ ਗਿਆ ਸੀ ਉਹਦਾ। ਇੱਥੋਂ ਮੇਰਾ ਅਜੇ ਤੱਕ ਬੜੀ ਦਰਦ।
ਹੁਣ ਤੁਹਾਡੀ ਕੀ ਮੰਗ ਹੈ?
ਆ ਵੇਖੋ।
ਇੱਕ ਬੰਦੇ ਨੂੰ ਚਾਰ ਬੰਦੇ ਕੁੱਟਣ ਦੇ, ਕੀ ਮੰਗ ਕਰੂਗਾ?
ਚਲੋ ਆ ਜਾਓ।
ਪ੍ਰਾਈਵੇਟ ਗਨਮੈਨ ਕਿੰਨੇ ਆ ਜੀ? ਬੇਟਾ ਜੀ, ਕੀ ਕਹਿਣਾ ਚਾਹੁੰਦੇ ਜੀ, ਇਨਸਾਫ ਲੈਣ ਵਾਸਤੇ ਥਾਣੇ ਪਹੁੰਚੇ?
ਸਾਹਿਬ ਲੈਣੀ ਖੜੇ, ਮੈਂ ਤੇ ਬਾਪ ਖੜਾ ਉਹਦਾ।
ਗੱਲ ਇਹ ਵਾ ਕਿ ਜੇ ਮਤਲਬ ਆਪਸ 'ਚ ਹੀ ਇਹ ਕੰਮ ਹੁੰਦੇ ਰਹਿਣਗੇ ਤੇ ਬਾਹਰ ਕੀ ਹੋਊਗਾ? ਜੇ ਆਪਣੇ ਬੰਦੇ ਨੂੰ ਇਦਾਂ ਕਰਨਗੇ? ਰੰਜਿਸ਼ਬਾਜੀ ਹੋਈ ਆ ਸਾਰੀ ਗੱਲ, ਇਹ ਆ ਰੰਜਿਸ਼ਬਾਜੀ ਹੋਈ ਆ।
ਕਿਸ ਚੀਜ਼ ਦੀ ਰੰਜਿਸ਼ ਦੱਸ ਸਕਦੇ ਤੁਸੀਂ?
ਉਹ ਕੀ ਪਤਾ ਹੁਣ ਉਹਨਾਂ ਨੂੰ ਪਤਾ ਹੋਊਗਾ ਨਾ ਜਿਨ੍ਹਾਂ ਨੇ ਕੁੱਟਿਆ।
ਵੀਡੀਓ
ਹਾਂਜੀ ਵੀ ਵੀਡੀਓ ਵੇਖੀ ਆ, ਵੀਡੀਓ ਦੇ ਵਿੱਚ ਫਾਦਰ ਸਾਹਿਬ ਕਹਿੰਦੇ ਪਏ ਕਿ ਤੁਸੀਂ ਮੈਨੂੰ ਇੰਨੇ ਜਾਣਿਆਂ ਨੇ ਰੁਲ ਕੇ ਕੁੱਟਿਆ ਵਾ ਤੇ ਮੈਂ ਇਹ ਗੱਲ ਉੱਤੇ ਤੱਕ ਲੈ ਕੇ ਜਾਵਾਂ, ਤੇ ਗਾੜੀ ਹੱਸਣ ਡਏ ਆ। ਮੈਂ ਖੁਦ ਵੀਡੀਓ 'ਚ ਵੇਖੇ ਸਾਰੇ ਲੋਕ ਖਲੋ ਕੇ ਰਾਤ 12 ਵਜੇ ਤੋਂ ਲੈ ਕੇ 4 ਵਜੇ ਤੱਕ ਕੁੱਟਦੇ ਰਹੇ ਆ।
ਪਿਓ ਦੇ ਨਾਲ ਹੋਇਆ ਵਾ, ਪੁੱਤ ਕੀ ਮੰਗ ਕਰਦਾ ਵਾ ਵੱਡੇ?
ਉਹ ਤੇ ਇਹੋ ਹੀ ਮੰਗ ਕਰਦਾ ਵਾ ਵੀ ਇਨਸਾਫ ਹੋਣਾ ਚਾਹੀਦਾ ਵਾ, ਬਣਦੀ ਕਾਰਵਾਈ ਹੋਣੀ ਚਾਹੀਦੀ ਆ। ਨਾ ਹੋਈ ਤੇ ਫਿਰ ਆਪਾਂ
ਪਰ ਜਿਹਨਾਂ ਕੋਲ ਇਨਸਾਫ ਲੈਣਾ ਹੈ ਤੇ ਉਹਨਾਂ ਦੇ ਨਾਲ ਤੇ ਲੜਾਈ ਆ, ਜਿਨ੍ਹਾਂ ਨੇ ਇਨਸਾਫ ਲੈਣਾ ਹੈ।
ਆਪਾਂ ਫਿਰ ਉੱਤੇ ਤੱਕ ਜਾਵਾਂਗੇ, ਆਪਾਂ ਤਾਂ ਉੱਤੇ ਤੱਕ ਜਾਵਾਂਗੇ ਫਿਰ।
ਇਨਸਾਫ ਤੇ ਤੀਜੀ ਧਿਰ ਤੋਂ ਹੁੰਦਾ ਨਾ।
ਇਨਸਾਫ ਤਾਂ ਹੀ ਸਾਰੇ ਪ੍ਰੈਸ ਤਾਂ ਹੀ ਸਕਦੀ ਆ ਨਾ, ਫਿਰ ਤੁਹਾਡੇ ਥਰੂ ਹੀ ਇਨਸਾਫ ਹੋਊਗਾ। ਜੇ ਇੱਥੇ ਨਾ ਇਨਸਾਫ ਹੋਊਗਾ ਫਿਰ ਤੁਹਾਡੇ ਥਰੂ ਹੀ ਹੋਊਗਾ।
ਤਾਂ ਬਿਲਕੁਲ
ਬਾਰੇ ਕਿਹਾ ਸੀ ਇਹਨਾਂ ਨੂੰ ਜਾਣ ਬਾਰੇ ਡਿਊਟੀ।
ਜੀ ਜੀ, ਸਾਹਮਣੇ ਦੇਖੋ।
ਤੇ ਵਰਦੀ ਵੁਰਦੀ ਪਾੜੀ ਸਰ, ਕਹਿੰਦੇ ਵਰਦੀ ਪਾੜ ਦਿੱਤੀ ਹੈ। ਤੁਸੀਂ ਪ੍ਰਾਈਵੇਟ ਗਨਮੈਨ ਰੱਖੇ ਆ ਕਹਿੰਦੇ ਨਾਲ, ਉਹਨਾਂ ਨੇ ਮਾਰਕੁੱਟ ਕੀਤੀ ਹੈ, ਦੱਸ ਦਿਓ ਗੁਰਨਾਮ ਜੀ।
ਨਹੀਂ, ਕੋਈ ਪ੍ਰਾਈਵੇਟ ਨਹੀਂ ਜੀ, ਆਪਣੇ ਗਨਮੈਨ ਹੈ, ਕੋਈ ਪ੍ਰਾਈਵੇਟ ਗਨਮੈਨ ਨਹੀਂ।
ਪਰ ਕਿਸ ਤਰ੍ਹਾਂ ਸਮਝਦੇ ਸਰ, ਤੁਸੀਂ ਆਪਣੀ ਡਿਊਟੀ ਦੱਸੀ ਇਹਨਾਂ ਨੂੰ ਡਿਊਟੀ ਲਾਓ, ਉਸ ਤੋਂ ਬਾਅਦ ਨਹੀਂ ਗਏ ਜਾਂ ਗਏ ਜਾਂ ਕੀ ਕਰਨ ਹੋ ਗਿਆ, ਪਰ ਵਰਦੀ ਆਪਸ ਵਿੱਚ ਹੀ ਬਹਿਸ ਦੀ ਜਾਂ ਲੜਾਈ ਝਗੜਾ ਕਰਦੀ ਲੋਕਾਂ ਤੇ ਕੀ ਇਫੈਕਟ ਪਏਗਾ?
ਨਹੀਂ, ਸਾਡਾ ਆਪਸੀ ਹੈ ਜੀ, ਉਹਦੇ ਵਿੱਚ ਡਿਊਟੀ ਦਾ ਕਿਹਾ ਸੀ, ਹੋਰ ਨਹੀਂ ਕੋਈ ਗੱਲ।
ਪਰ ਉਹਨਾਂ ਦੇ ਵੱਲੋਂ ਵੀਡੀਓ ਵੀ ਦਿੱਤੀ ਗਈ ਹੈ ਕਿ ਮੇਰੀ ਪੱਗ ਉਤਾਰੀ ਗਈ ਹੈ ਜੀ।
ਕਿੱਥੇ ਲਿਆਓ, ਦਿਖਾਓ ਕਿਹੜੀ ਵੀਡੀਓ ਦਿਖਾਓ, ਦਿਖਾਓ ਕਿਹੜੀ ਵੀਡੀਓ ਹੈ ਜੀ ਇੱਥੇ ਦਿੱਤੀ ਗਈ।
ਵਰਦੀ ਪਾੜੀ ਗਈ ਹੈ।
ਗੁਰਨਾਮ ਸਿੰਘ ਨੇ
ਦਿਖਾਓ।
ਉਹਨਾਂ ਨੂੰ ਕਿਹਾ ਜਾ ਰਿਹਾ ਜੀ।
ਨਹੀਂ ਜੀ ਨਹੀਂ, ਕੋਈ ਇਹੋ ਜਿਹੀ ਵੀਡੀਓ ਨਹੀਂ।
ਹੁਣ ਮਸਲਾ ਕੀ ਸੌਰਟ ਆਊਟ ਹੋਇਆ?
ਬਸ ਕਰ ਰਹੇ ਹਾਂ ਗੱਲ ਜੀ ਉਹਨਾਂ ਨਾਲ।
ਪਰ ਇਦਾਂ ਪੁਲਿਸ ਵੱਲੋਂ ਪੁਲਿਸ ਦੇ ਨਾਲ ਹੀ ਇਸ ਤਰ੍ਹਾਂ ਦੇ ਨਾਲ ਝੜਪ ਜੇ ਕੀਤੀ ਜਾਏਗੀ ਤਾਂ public ਤੇ ਅਸਰ ਧਰਨਾ ਲਗਾਉਣ ਦੀ
ਧਰਨਾ ਕੋਲ ਲਗਾ
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੋਈ ਇਹੋ ਜਿਹੀ, ਉਹ ਕਰ ਰਹੇ ਗੱਲਬਾਤ ਕਰ ਰਹੇ ਇਹਨਾਂ ਨਾਲ।
ਧਰਨਾ ਲੱਗਾ ਤੱਕ ਪਹੁੰਚ ਗਈ ਸਰ ਗੱਲਬਾਤ।
ਠੀਕ ਹੈ। ਨਹੀਂ, ਕੋਈ ਪ੍ਰਾਈਵੇਟ ਬੰਦਾ ਨਹੀਂ ਹੈਗਾ ਜੀ ਮੇਰੇ ਨਾਲ, ਇਹੀ ਆਪਣੇ ਮੇਰਾ ਗਨਮੈਨ ਸੀ, ਹੋਰ ਕੋਈ ਨਹੀਂ ਹੈਗਾ ਜੀ।
ਪਰ ਬਿੱਲਾ ਕੋਈ ਕਹਿ ਰਹੇ ਪ੍ਰਾਈਵੇਟ?
ਨਹੀਂ ਨਹੀਂ, ਕੋਈ ਨਹੀਂ ਹੈਗਾ ਜੀ, ਕੋਈ ਨਹੀਂ ਹੈਗਾ ਜੀ।
ਜਰਮਨਜੀਤ।
ਜਰਮਨਜੀਤ ਹੈਗਾ ਮੇਰੇ ਨਾਲ ਗਨਮੈਨ, ਹੋਰ ਨਹੀਂ ਕੋਈ ਹੈਗਾ।
ਕਹਿੰਦੇ ਗੱਲ ਘੁੱਟੇ ਗਿਆ ਸਾਡੀ ਵਰਦੀ।
ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ
ਤੁਹਾਡੇ ਸਾਹਮਣੇ ਡਿਟੇਲ ਆ ਗਈ ਤੁਹਾਡੇ ਸਾਹਮਣੇ।
ਮਾਰਨ ਦੀ ਕੋਸ਼ਿਸ਼ ਕੀਤੀ ਗਈ, ਕਹਿੰਦੇ ਮੈਨੂੰ ਗੱਲ ਦਬਾਇਆ।
ਨਾ, ਬਿਲਕੁਲ। ਨਹੀਂ, ਡਿਊਟੀ ਦਾ ਕਿਹਾ ਗਿਆ ਸੀ, ਡਿਊਟੀ ਕਹਿੰਦਾ ਸੀ ਮੈਂ ਨਹੀਂ ਜਾਣਾ।
ਕਹਿੰਦੇ ਮੇਰੇ ਨਾਲ ਰੰਜਿਸ਼ ਰੱਖੀ ਜਾ ਰਹੀ, ਤੁਹਾਡੇ ਸਾਹਮਣੇ ਦੱਸਣ।
ਨਾ ਨਾ, ਇਹੋ ਜਿਹੀ ਕੋਈ ਗੱਲ ਨਹੀਂ।
ਪਹਿਲੀ ਵਾਰੀ ਹੋ ਰਿਹਾ ਜੀ।
ਡਿਊਟੀ ਨੂੰ ਲੈ ਕੇ ਕੁੱਟਮਾਰ ਕਰਨੀ ਕਿੰਨਾ ਸਹੀ ਸਰ ਵੈਸੇ ਜੇ ਜਿੱਦਾਂ ਉਹ ਕਹਿ ਲਾ
ਨਹੀਂ, ਕੁੱਟਮਾਰ ਵਾਲੀ ਕੋਈ ਗੱਲ ਨਹੀਂ ਹੈਗੀ ਜੀ।
ਉਹ ਤੁਹਾਡੇ ਸਾਹਮਣੇ ਮੈਡੀਕਲ ਕਹਿੰਦੇ।
ਮੈਡੀਕਲ ਇਹਦਾ ਕਰਾਇਆ ਗਿਆ ਜੀ।
ਜੀ।
ਹਾਂ।